ਅੱਗੇ ਵੀ ਉਹਨਾਂ ਨੇ ਦੇਖੋ ਗੁਰੂ ਨਾਨਕ ਸਾਹਿਬ ਦੇ ਜਨਮ, ਗੁਰੂ ਨਾਨਕ ਸਾਹਿਬ ਤੇ ਗੁਰਪੁਰਬ ਤੇ ਜਨਮ ਦਿਵਸ ਤੇ ਉਹਨਾਂ ਨੇ ਮਾਫੀ ਵੀ ਮੰਗੀ ਔਰ ਜੋ ਕਿਹਾ ਉਹ ਹੋ ਗਿਆ। ਉਦੋਂ ਕਿਤੇ ਮਹੀਨਾ ਕੁ ਬਹਿ ਜਾਂਦੇ ਨਾ ਹੋਰ ਤਾਂ ਨਜ਼ਾਰਾ ਵੱਧ ਜਾਂਦਾ। ਜੀ ਉੱਧਰੋਂ ਆਇਆ ਮੈਂ, ਬਹੁਤ ਤਕਲੀਫ ਵਿੱਚ ਆ। ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹ ਧਰਤੀ ਤੇ ਸੁੱਖ ਵਰਤੇ। ਪੰਜਾਬੀ ਕਿਸਾਨ, ਕਿਸਾਨੀ, ਪੰਜਾਬੀਅਤ ਸਾਡੇ ਸਾਰੇ ਭੈਣ ਭਾਈ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਸਾਨ ਰਿਜ਼ਕ ਦਾਤਾ ਆ। ਜਲਦੀ ਵਾਪਸ ਆਉਣ, ਹਰ ਮੌਸਮ ਨਾਲ ਲੜਨ ਵਾਲੀਆਂ ਹਸਤੀਆਂ ਆਪੋ ਆਪਣੇ ਘਰ ਰਹਿਣ, ਸ਼ਾਂਤੀ ਨਾਲ ਵਸਣ, ਘੁੱਗ ਵਸਣ। ਕੌਣ ਆ ਬੰਦਾ ਦੁਨੀਆ ਤੇ ਜਿਹਨੂੰ ਕਿਸੇ ਦੇ ਪੁੱਤ ਮਰਨ ਦਾ ਦੁੱਖ ਨਾ ਹੋਵੇ? ਅਸੀਂ ਧੀਆਂ ਪੁੱਤਾਂ ਵਾਲੇ ਅਹਿਲੇ ਔਲਾਦ ਲੋਕ ਹਾਂ, ਅਸੀਂ ਰਿਲੇਟ ਕਰ ਸਕਦੇ ਹਾਂ। ਨਹੀਂ, ਜਾਇਜ਼ ਹੈ, ਜਾਇਜ਼ ਹੈ।
ਜਾਇਜ਼ ਤੁਸੀਂ ਪੂਰਾ ਸਾਥ ਦੇਣਗੇ?
ਹਰ ਵਕਤ ਸਾਥ ਦੇਣਾ ਚਾਹੀਦਾ। ਮੈਂ ਤਾਂ ਕਰਜ਼ਦਾਰ ਹਾਂ ਹਰ ਪੰਜਾਬੀ ਦਾ, ਕੁਛ ਨਾ ਕੁਛ ਦੇਣਾ। ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਮੇਰੇ ਆਪਣੇ ਭੈਣ ਭਾਈ ਆ। ਫਲਿਆਂ ਦੇ ਵੇਲੇ ਦਾ ਬੰਦਾ ਯਾਰ, ਹਲ ਤੋਂ ਵੀ ਪਹਿਲਾਂ ਦਾ। ਤੇ ਮੈਨੂੰ ਤਾਂ ਵੈਸੀ ਧਰਤੀ ਦੇ ਪੁੱਤਰ, ਅਸੀਂ ਨੰਗੇ ਪੈਰਾਂ ਕਣਕ ਦੇ ਵੱਢ 'ਚ ਤੁਰੇ ਹੋਏ, ਹਰ ਮੌਸਮ ਨਾਲ ਲੜੇ ਹੋਏ, ਮੈਨੂੰ ਕਿਉਂ ਨਾ ਦਰਦ ਹੋਏਗਾ?
ਸਰ, ਕੀ ਲੱਗ ਰਿਹਾ ਕੇਂਦਰ?
ਤੇ ਸਰ ਜਿੱਦਾਂ
ਇਹ ਵੱਡੇ ਲੋਕਾਂ ਦੀਆਂ ਗੱਲਾਂ, ਹਾਈ ਕਮਾਂਡ ਲੈਵਲ ਦੀਆਂ ਗੱਲਾਂ। ਅਕਾਲੀ ਦਲ ਦੀ ਵੀ ਹਾਈ ਕਮਾਂਡ ਹੈ, ਮੇਰੀ ਪਾਰਟੀ ਦੀ ਵੀ ਹਾਈ ਕਮਾਂਡ ਹੈ। ਮੈਨੂੰ ਇਹ ਸੋਚਣਾ ਚਾਹੀਦਾ ਕਿ ਕੀ ਮੈਂ ਇਸ ਕਾਬਲ ਹਾਂ ਇਸ ਬਿਆਨ ਦੇ? ਜੇ ਮੈਂ ਆਥੋਰਾਈਜ਼ਡ ਹੀ ਨਹੀਂ ਹਾਂ ਤੇ ਫਿਰ ਮੈਨੂੰ ਇਹ ਕਹਿਣਾ ਚਾਹੀਦਾ ਕਿ ਮੈਨੂੰ ਨਹੀਂ ਪਤਾ, ਸ਼ਰੇਆਮ, ਨਾਟ ਡਿਪਲੋਮੈਟਿਕ ਵੇ ਨਾ।
ਸਰ, ਕਿਸਾਨ ਸਰ, ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਆ ਬਾਰਡਰ ਤੇ, ਕਿੱਦਾਂ ਦੇਖਦੇ ਹੋ?
ਹਾਂਜੀ, ਉੱਧਰੋਂ ਆਇਆ ਮੈਂ, ਬਹੁਤ ਤਕਲੀਫ ਵਿੱਚ ਆ। ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹ ਧਰਤੀ ਤੇ ਸੁੱਖ ਵਰਤੇ। ਪੰਜਾਬੀ ਕਿਸਾਨ, ਕਿਸਾਨੀ, ਪੰਜਾਬੀਅਤ ਸਾਡੇ ਸਾਰੇ ਭੈਣ ਭਾਈ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਸਾਨ ਰਿਜ਼ਕ ਦਾਤਾ ਆ। ਜਲਦੀ ਵਾਪਸ ਆਉਣ, ਹਰ ਮੌਸਮ ਨਾਲ ਲੜਨ ਵਾਲੀਆਂ ਹਸਤੀਆਂ ਆਪੋ ਆਪਣੇ ਘਰ ਰਹਿਣ, ਸ਼ਾਂਤੀ ਨਾਲ ਵਸਣ, ਘੁੱਗ ਵਸਣ।
ਸਰ, ਇੱਕ ਖਨੌਰੀ ਬਾਰਡਰ ਤੇ ਨੌਜਵਾਨ ਦੀ ਮੌਤ ਵੀ ਹੋਈ ਹੈ ਕੱਲ੍ਹ, ਕਿੱਦਾਂ ਦੇਖਦੇ ਹੋ? ਕੀ ਉਹਨਾਂ ਦੇ ਪਰਿਵਾਰ ਨਾਲ ਮਿਲੋਗੇ ਤੁਸੀਂ?
ਮਾਵਾਂ ਦੇ ਮਾਂ ਬਾਪ ਨੂੰ ਹੀ ਪਤਾ ਹੁੰਦਾ, ਪੋਟਾ ਪੋਟਾ ਕਰਕੇ ਜਦੋਂ ਬੱਚੇ ਨੂੰ ਪਾਲਿਆ ਜਾਂਦਾ। ਤੇ ਕੌਣ ਆ ਬੰਦਾ ਦੁਨੀਆ ਤੇ ਜਿਹਨੂੰ ਕਿਸੇ ਦੇ ਪੁੱਤ ਮਰਨ ਦਾ ਦੁੱਖ ਨਾ ਹੋਵੇ? ਅਸੀਂ ਧੀਆਂ ਪੁੱਤਾਂ ਵਾਲੇ ਅਹਿਲੇ ਔਲਾਦ ਲੋਕ ਹਾਂ, ਅਸੀਂ ਰਿਲੇਟ ਕਰ ਸਕਦੇ ਹਾਂ। ਬਹੁਤ ਤਕਲੀਫ ਦੇ ਹੈ, ਇਸੇ ਲਈ ਮੈਂ ਅਰਦਾਸ ਕਰ ਰਿਹਾ, ਹੇ ਸੱਚਾ ਪਾਤਸ਼ਾਹ, ਇਹ ਤਾਂ ਸਤਿਗੁਰਾਂ, ਸੂਫੀਆਂ, ਗੁਰੂਆਂ ਦੀ ਧਰਤੀ, ਪੀਰਾਂ ਪੈਗੰਬਰਾਂ ਦੀ, ਕਲਾਕਾਰਾਂ, ਫਨਕਾਰਾਂ, ਪਹਿਲਵਾਨਾਂ, ਐਕਟਰਾਂ ਦੀ, ਸ਼ਾਇਰਾਂ, ਸਾਹਿਤਕਾਰਾਂ ਦੀ, ਇੱਥੇ ਅਮਨ ਹੀ ਅਮਨ ਦਾ ਹੀ ਮੈਸੇਜ ਆਵੇ, ਮੁਹੱਬਤ ਦਾ ਮੈਸੇਜ ਆਵੇ, ਤੇ ਇਹ ਅੱਛੀ ਗੱਲ ਆ।
ਸਰ, ਦੇਖਿਆ ਹਰਿਆਣਾ ਤੋਂ ਵੱਲੋਂ ਗੋਲੀਬਾਰੀ ਵੀ ਸਿੱਧੀ ਹੋ ਰਹੀ ਹੈ, ਕਿਸਾਨਾਂ ਦੇ ਕਾਫੀ ਹਮਲੇ ਹੋ ਰਹੇ ਹੈ, ਫਿਰ ਵੀ ਆਪਣਾ ਬਚਾਅ ਕੀਤਾ ਕਿਸਾਨਾਂ ਨੇ ਕੱਲ ਪਰਾਲੀ ਸਾੜ ਕੇ ਵੀ, ਉਹ ਕੀ ਲਗਾਤਾਰ ਚੱਲੀ ਜਾ ਰਿਹਾ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮਾਲਕ ਆਸਾਨੀਆਂ ਦੇਵੇ, ਦਾਤਾ ਜਲਦੀ ਵਾਈਂਡ ਅਪ ਕਰੇ। ਪਿਛਲੀ ਵਾਰੀ ਵੀ ਮੈਂ ਇਹੀ ਕਹਿੰਦਾ ਸੀ, ਹੁਣ ਵੀ ਮੈਂ ਇਹੀ ਕਹਿੰਦਾ। ਮੈਂ ਅਰਦਾਸ ਵੀ ਕਰਦਾ, ਮੈਂ ਕੋਸ਼ਿਸ਼ ਵੀ ਕਰਦਾ ਹੁੰਨਾ। ਇਹ ਨਹੀਂ ਕਿ ਮੈਂ ਕੋਸ਼ਿਸ਼ ਨਹੀਂ ਕਰਦਾ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਮੈਂ ਇੱਕ ਜਮਾਤ ਦਾ MP ਹਾਂ ਜਾਂ ਮੈਂਬਰ ਪਾਰਲੀਮੈਂਟ ਸੰਸਦ ਹਾਂ। ਮੇਰੀ ਜੋ ਡਿਊਟੀ ਬਣਦੀ ਆ, ਮੈਂ ਵਿਦਆਊਟ ਐਨੀ ਡਿਲੇ ਮੈਸੇਜ ਦਿੰਦਾ। ਉਹਦੇ ਵਿੱਚ ਪਿਛਲੀ ਵਾਰੀ ਜਿਹੜੇ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਦੀ ਮਾਲਕ ਹਯਾਤੀ ਕਰੇ, ਲੰਬੀ ਉਮਰ, ਉਹ ਇਸ ਟਾਈਮ ਚੜ੍ਹਦੀ ਕਲਾ ਜ਼ਿੰਦਾ ਨੇ, ਪੁੱਛ ਸਕਦੇ ਕਿ ਹੰਸਰਾਜ ਹੰਸ ਦਾ ਕੀ ਰੋਲ ਸੀ ਪਿਛਲੀ ਵਾਰੀ। ਐਤਕੀ ਵੀ ਲੱਗੇ ਹੋਏ ਹੈ ਵਾਈਂਡ ਅਪ ਜਲਦੀ ਹੋਵੇ। ਇਹ ਨਹੀਂ ਕਿ ਨਿਰੀਆਂ ਗੱਲਾਂ ਹੀ, ਇਹ ਪ੍ਰੈਕਟੀਕਲੀ ਮੈਂ ਕੋਸ਼ਿਸ਼ ਵੀ ਕਰਦਾ ਹੁੰਦਾ, ਲੇਕਿਨ ਜੇ ਤੁਸੀਂ ਮੈਨੂੰ ਨਾ ਘੇਰਦੇ ਤਾਂ ਮੈਂ ਪਰਦੇ ਨਾਲ ਹੀ ਨਿਕਲ ਜਾਂਦਾ। ਇਹ ਹੈ, ਜਦੋਂ ਤੱਕ ਗਾਉਂਦਾ ਸੀ ਤੇ ਮੇਰੀਆਂ ਖਬਰਾਂ ਖਬਰਾਂ ਮੈਂ ਬੜਾ ਮੀਡੀਆ 'ਚ ਰਹਿੰਦਾ ਸੀ। ਜਦੋਂ ਦਾ ਮੈਂ ਸਿਆਸਤ 'ਚ ਆਇਆ ਤੇ ਮੈਨੂੰ ਇਹ ਲੱਗਦਾ ਹੁੰਦਾ, ਯਾਰ ਮੇਰੀ ਲਾਈਨ ਤਾਂ ਹੈ ਨਹੀਂ ਗੀ, ਕੋਈ ਪਰਾ ਲਫ਼ਜ਼ ਮੈਨੂੰ ਲੈ ਆਈ ਆ ਤੇ ਮੈਂ ਕੋਈ ਐਸਾ ਨਾ ਬੋਲ ਬੋਲਵਾਂ ਕਿ ਆਪਣੀਆਂ ਜੜ੍ਹਾਂ 'ਚ ਆਪ ਹੀ ਬਹਿ ਜਾਈਏ। ਇਹ ਮੁਸ਼ਕਿਲ ਹੈ ਨਾ ਥੋੜਾ ਲਾਈਨ, ਇਸ ਕਰਕੇ ਮੈਂ
ਕਿਸਾਨਾਂ ਦੀਆਂ ਡਿਮਾਂਡਸ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂਜੀ।
ਜਿਹੜੀਆਂ ਕਿਸਾਨ ਡਿਮਾਂਡਸ ਕਰ ਰਹੇ ਆ, ਉਹ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂਜੀ। ਨਹੀਂ, ਜਾਇਜ਼ ਹੈ।
ਜਾਇਜ਼ ਹੈ। ਤੁਸੀਂ ਪੂਰਾ ਸਾਥ ਦੇ ਰਹੇ ਹੋ ਜੀ?
ਹਰ ਵਕਤ ਸਾਥ ਦੇਣਾ ਚਾਹੀਦਾ। ਮੈਂ ਤਾਂ ਕਰਜ਼ਦਾਰ ਹਾਂ ਹਰ ਪੰਜਾਬੀ ਦਾ, ਕੁਛ ਨਾ ਕੁਛ ਦੇਣਾ। ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਮੇਰੇ ਆਪਣੇ ਭੈਣ ਭਾਈ ਆ। ਮੈਂ ਛੱਪੜ ਕੰਢੇ ਮੇਰਾ ਜਨਮ ਹੋਇਆ ਯਾਰ, ਉੱਥੋਂ ਉੱਠ ਕੇ ਸਭ ਤੋਂ ਗਰੀਬ ਪਰਿਵਾਰ ਮੈਂ। ਮੇਰੇ ਮਤਲਬ ਕਿਸਾਨ ਕਿਸੇ ਕਾਸਟ ਦਾ ਨਾਂ ਥੋੜੀ ਆ। ਮੇਰਾ ਪਿਓ ਹਲ ਵਜਾਉਂਦਾ, ਮੈਂ ਫਲਿਆਂ ਦੇ ਵੇਲੇ ਦਾ ਬੰਦਾ ਯਾਰ, ਹਲ ਤੋਂ ਵੀ ਪਹਿਲਾਂ ਦਾ। ਤੇ ਮੈਨੂੰ ਤਾਂ ਵੈਸੀ ਧਰਤੀ ਦੇ ਪੁੱਤਰ, ਅਸੀਂ ਨੰਗੇ ਪੈਰਾਂ ਕਣਕ ਦੇ ਵੱਢ 'ਚ ਤੁਰੇ ਹੋਏ, ਹਰ ਮੌਸਮ ਨਾਲ ਲੜੇ ਹੋਏ ਲੋਕ, ਮੈਨੂੰ ਕਿਉਂ ਨਾ ਦਰਦ ਹੋਏਗਾ?
ਫਿਰ ਕੀ ਲੱਗ ਰਿਹਾ, ਕੇਂਦਰ ਸਰਕਾਰ ਇੰਨੀ ਲੇਟ ਕਿਉਂ ਕਰ ਰਹੀ ਹੈ ਫਿਰ ਕਿਸਾਨਾਂ ਦੇ ਮਾਮਲੇ 'ਚ?
ਨਹੀਂ, ਕੋਸ਼ਿਸ਼ ਦੇਖੋ, ਜਦੋਂ ਸਰਕਾਰ ਤੋਂ ਬਾਹਰ ਹੁੰਦੇ ਤੁਸੀਂ ਦੇਖਿਆ ਸਾਰੇ ਕਿੱਡੇ ਕਿੱਡੇ ਲੀਡਰ ਬਿਆਨ ਦਿੰਦੇ ਆ। ਜਦੋਂ ਐਡੇ ਸਾਰੇ ਮੁਲਕ ਦਾ ਨਿਜ਼ਾਮ ਚਲਾਉਣਾ, ਕਈ ਟੈਕਨੀਕੈਲਿਟੀਜ਼ ਹੁੰਦੀਆਂ ਆ, ਕਿੰਨੀਆਂ ਸਟੇਟਸ ਆ, ਕਿੰਨੇ ਲੋਕ ਆ, ਕਿੰਨੀ ਆਬਾਦੀ ਆ, ਕਿਹੜਾ ਲੀਡਰ ਚਾਹੁੰਦਾ ਕਿ ਮੇਰੀ ਬੱਲੇ ਬੱਲੇ ਨਾ ਹੋਵੇ? ਕਿਹੜਾ ਲੀਡਰ ਚਾਹੁੰਦਾ ਕਿ ਮੇਰੀ ਨਿੰਦਿਆ ਹੋਵੇ? ਫਿਰ ਮੋਦੀ ਸਾਹਿਬ ਵਰਗੀ ਹਸਤੀ ਤੇ ਇੰਟਰਨੈਸ਼ਨਲ ਪਪੂਲਰ ਆ, ਲੇਕਿਨ ਅੱਗੇ ਵੀ ਉਹਨਾਂ ਨੇ ਦੇਖੋ ਗੁਰੂ ਨਾਨਕ ਸਾਹਿਬ ਦੇ ਜਨਮ, ਗੁਰੂ ਨਾਨਕ ਸਾਹਿਬ ਤੇ ਗੁਰਪੁਰਬ ਤੇ, ਜਨਮ ਦਿਵਸ ਤੇ ਉਹਨਾਂ ਨੇ ਮਾਫੀ ਵੀ ਮੰਗੀ ਔਰ ਜੋ ਕਿਹਾ ਉਹ ਹੋ ਗਿਆ। ਉਦੋਂ ਹੀ ਕਿਤੇ ਮਹੀਨਾ ਕੁ ਬਹਿ ਜਾਂਦੇ ਨਾ ਹੋਰ ਤਾਂ ਨਜ਼ਾਰਾ ਵੱਧ ਜਾਂਦਾ।
ਤੇ ਸਰ
ਸਰ ਦੇਖੋ, ਪੰਜਾਬ ਦੇ ਵਿੱਚ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਪੂਰਾ ਸਮਰਥਨ ਦੇ ਰਹੇ ਹਾਂ ਤੇ ਐਂਬੂਲੈਂਸਾਂ ਦੀ ਵੀ ਪੂਰੀ ਸਹੂਲਤ ਦਿੱਤੀ ਹੈ ਔਰ ਜੇ ਬਾਰਡਰਾਂ ਤੇ ਵੀ ਪੂਰੀ ਇਹ ਨਾਲ ਉਹਨਾਂ ਦੇ ਚੱਲ ਰਹੇ ਹੋਈ, ਉਹ ਮੀਟਿੰਗਾਂ ਵੀ ਕਰ ਰਹੇ ਨੇ। ਅੱਜ ਵੀ ਜਿਹੜੀ ਮੀਟਿੰਗ ਹੈ।
ਹਾਂਜੀ, ਮੀਟਿੰਗ ਸਿਰੇ ਚੜ੍ਹੇ, ਜਲਦੀ ਘਰਾਂ ਨੂੰ ਪਰਤਣ, ਮੰਗਾਂ ਮੰਨੀਆਂ ਜਾਣ ਤੇ ਫਿਰ ਹੀ ਢਿੱਡੋਂ ਤਾਂ ਮੈਂ ਗਵਈਆ ਆ ਨਾ, ਫਿਰ ਮੇਰੇ ਸੁਰ ਵੀ ਅਦਰਵਾਈਜ਼ ਮਰ ਜਾਂਦੇ ਆ, ਫਿਰ ਜ਼ਿੰਦਾ ਹੋ ਜਾਣਗੇ, ਫਿਰ ਆਪਾਂ ਇਹਨੂੰ ਸੈਲੀਬ੍ਰੇਟ ਕਰਾਂਗੇ।
ਕੀ ਸਰ, ਜਿਹੜਾ ਮਾਨ ਸਰਕਾਰ ਨੂੰ ਧਮਕੀ ਦਿੱਤੀ ਗਈ ਹੈ ਕਿ ਅਸੀਂ ਰਾਜਪਾਲ ਸ਼ਾਸਨ ਲਾ ਦਾਂਗੇ, ਇਹ ਜਾਇਜ਼ ਹੈ ਜੀ ਇਹ?
ਮੈਨੂੰ ਪਤਾ ਨਹੀਂ ਇਸ ਬਿਆਨ ਦਾ।
ਨਹੀਂ, ਬੜਾ ਚਰਚਾ ਨਾ ਮੀਡੀਆ 'ਚ, ਉੱਥੋਂ ਚਿੱਠੀ ਆਈ ਹੈ ਕਿ ਇੱਥੇ ਜੇ ਤੁਸੀਂ ਨਾ ਸ਼ਾਂਤੀ ਰਹੀ ਤੇ ਇੱਥੇ ਗਵਰਨਰ ਰਾਜ ਲਗਾ ਦਿੱਤਾ ਜਾਊਗਾ ਪੰਜਾਬ 'ਚ।
ਅੱਛਾ, ਸ਼ਾਂਤੀ ਤਾਂ ਰਹਿਣੀ ਚਾਹੀਦੀ ਹੈ। ਹਾਂ, ਬਹੁਤ ਅੱਛੀ ਗੱਲ।
ਤੇ ਅਜੇ ਆਮ ਪਾਰਟੀ ਔਰ ਕਾਂਗਰਸ ਦਾ ਵੀ ਪੰਜ ਸਟੇਟਾਂ ਦੇ ਵਿੱਚ ਸਮਝੌਤਾ ਹੋ ਗਿਆ ਸਰ, ਕਿਵੇਂ ਸਮਝਦੇ ਹੋ ਵੀ ਇਹ ਸਮਝੌਤੇ ਨਾਲ ਵੀ ਬੀਜੇਪੀ ਦਾ ਮੁਕਾਬਲਾ ਕਰ ਪਾਉਣਗੇ?
ਬੀਜੇਪੀ ਦਾ ਇਸ ਟਾਈਮ ਕੋਈ ਮੁਕਾਬਲਾ ਨਹੀਂ, ਇਹ 'ਚ ਹੰਕਾਰ ਨਹੀਂਗਾ। ਬੀਜੇਪੀ ਇੱਕ ਤਾਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਇੱਕ ਉਹਦੇ ਲੀਡਰ ਹੈ, ਇਹਨਾਂ ਨੂੰ ਹੋਸ਼ ਉਦੋਂ ਆਉਂਦੀ ਜਦੋਂ ਇਲੈਕਸ਼ਨ ਅਨਾਉਂਸ ਹੋ ਜਾਂਦਾ। ਸਾਨੂੰ 2-1.5 ਸਾਲ ਹੋ ਗਿਆ ਲੱਗੇ ਹੋਇਆ, ਜਿੱਦਾਂ ਅੱਜ ਇਲੈਕਸ਼ਨ ਅਨਾਉਂਸ ਹੋ ਗਿਆ। ਕੇਡਰ ਵਾਲੀ ਪਾਰਟੀ ਉਹ ਟਿਕਦੀ ਨਹੀਂ, ਸਾਡਾ ਲੀਡਰ ਨਾ ਸੌਂਦਾ ਨਾ ਸੌਣ ਦਿੰਦਾ।
ਠੀਕ ਹੈ,
ਕੀ ਸਰ, ਤੁਸੀਂ ਇਲੈਕਸ਼ਨ ਇਸ ਵਾਰੀ ਪੰਜਾਬ 'ਚ ਲੜੋਗੇ ਕਿ ਉੱਥੋਂ ਹੀ ਪੁਰਾਣੀ ਸੀਟ ਤੋਂ ਦਿੱਲੀ ਤੋਂ?
ਮੈਂ ਤਾਂ ਸਰੈਂਡਰ ਕੀਤਾ ਹੈ ਕਾਇਨਾਤ ਅੱਗੇ ਵੀ, ਲੀਡਰ ਅੱਗੇ ਵੀ, ਪਾਰਟੀਆਂ ਅੱਗੇ ਵੀ। ਮੈਂ ਕਦੀ ਪਹਿਲਾਂ ਵੀ ਨਹੀਂ ਸੀ ਟਿਕਟ ਮੰਗੀ ਤੇ ਉਹ ਜਿਹੜੀ ਵੀ ਪਾਰਟੀ ਨੇ ਦਿੱਤਾ ਸੀ ਉਹ ਮੈਂ ਕਬੂਲ ਕਰ ਲਈ ਸੀ, ਭਾਵੇਂ ਜਿੱਤ ਗਿਆ ਸੀ ਭਾਵੇਂ ਹਾਰ ਗਿਆ ਸੀ। ਹੁਣ ਵੀ ਦਿੱਲੀ 'ਚ ਉਹਨਾਂ ਦੀ ਮਿਹਰਬਾਨੀ ਕੀਤੀ, ਟਿਕਟ ਦਿੱਤੀ, ਮੇਰੇ 'ਤੇ ਵਿਸ਼ਵਾਸ ਕੀਤਾ। ਅੱਗੋਂ ਮੈਂ ਜੋ ਇਸ ਗੱਲ ਲਈ ਪਹਿਲਾਂ ਹੀ ਪਰੇਸ਼ਾਨ ਹੋ ਜਾਵੇ ਕਿੱਥੋਂ ਲੜਨਾ, ਮੇਰੇ ਦੋਨੇ ਹੱਥ ਹੀ ਲੱਡੂ ਹੁੰਦੇ ਆ। ਮੈਂ ਹਰਿਆ ਵੀ ਉੱਦਾਂ ਦਾ, ਜਿੱਤਿਆ ਵੀ ਉੱਦਾਂ ਦਾ।
ਠੀਕ ਹੈ ਜੀ,
ਮੇਰੇ ਅੰਦਰ ਮੇਰਾ ਮਾਲਕ ਵਸਦਾ, ਉਹ ਮੈਨੂੰ ਮੇਰੀ ਇੱਥੋਂ ਨਹੀਂ ਮੈਨੂੰ ਕਦੀ ਹਰਨ ਦਿੰਦਾ। ਹਾਂ, ਇੱਥੋਂ ਨਾ ਹਰੇ ਬੰਦਾ, ਇਹਦਾ ਤਾਂ ਐਂਡ ਹੈ ਹੀ ਨਹੀਂ। ਬਾਹਰ ਦੇਖੋ 60 60 61 62 ਸਾਲ 'ਚ ਰਿਟਾਇਰਮੈਂਟ ਲੈ ਲੈਂਦੇ ਬੜੀ ਸੋਹਣੀ, ਇੱਥੇ ਤਾਂ ਮਰ ਜਾਵੇ ਸੀਟ ਨਹੀਂ ਛੱਡਦੇ।
ਠੀਕ ਹੈ। ਹੰਸ ਜੀ ਆਏ ਨੇ, ਘਰੇ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਹੰਸਰਾਜ ਹੰਸ ਜੀ ਮੇਰੇ ਪਰਿਵਾਰ ਦੇ ਮੁਖੀ ਨੇ ਔਰ ਸਾਡੇ ਉਹਨਾਂ ਨਾਲ ਜਿਹੜੇ ਰਾਜਨੀਤਿਕ ਸੰਬੰਧ ਨਹੀਂ ਆ, ਪਰਿਵਾਰਕ ਸੰਬੰਧ ਆ। ਔਰ ਪਿਛਲੇ ਲਗਭਗ 20-25 ਸਾਲ ਤੋਂ ਮੇਰੇ ਪਰਿਵਾਰਕ ਨੇ ਸੰਬੰਧ ਨੇ। ਤੋਂ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ, ਕਿਉਂਕਿ ਮੇਰੇ ਤੋਂ ਬੜੇ ਵੀ ਉਹ, ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਆਏ ਨੇ, ਤਾਂ ਮੈਂ ਉਹਨਾਂ ਦਾ ਸਵਾਗਤ ਕਰਦਾ ਵਾਂ, ਕਿਉਂਕਿ ਰਾਜਨੀਤਿਕ ਸੰਬੰਧ ਜਿਹੜੇ ਨੇ ਉਹਨਾਂ ਦਾ ਅਲੱਗ-ਅਲੱਗ ਇਲੈਕਸ਼ਨਾਂ ਲੁਕਸ਼ਨਾਂ 'ਚ ਹੁੰਦਾ ਵਾ। ਇਹ ਤਾਂ ਇੱਕ ਪਰਿਵਾਰਕ ਆ, ਪਰਿਵਾਰਕ ਦੇ ਤੌਰ 'ਤੇ ਮੇਰੇ ਕੋਲ, ਔਰ ਵੈਸੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਮੇਰੇ ਹਰ ਦੋਸਤ ਮਿੱਤਰ ਨਾਲ, ਹਰ ਪੋਲੀਟੀਕਲ ਪਾਰਟੀ ਦੇ ਨੇ ਆਗੂ ਨਾਲ ਹਰ ਤਰ੍ਹਾਂ ਦੇ ਮੇਰੇ ਸੰਬੰਧ ਜਿਹੜੇ ਨੇ ਉਹ ਰਾਜਨੀਤੀ ਤੋਂ ਹਮੇਸ਼ਾ ਹਟ ਕੇ ਹੁੰਦੇ ਆ।
ਇਹ ਦਾਨੂ ਜੀ, ਲੋਕੀ ਪੋਲੀਟੀਕਲ ਪਾਰਟੀਆਂ ਦੇ ਨਿਸ਼ਾਨਾ ਵੀ ਕਿਤੇ ਹੋਰ ਪਾਸੇ ਵੀ ਪਹੁੰਚ ਜਾਂਦਾ ਵੀ ਦਾਨੂ ਸਾਹਿਬ ਸ਼ਾਇਦ ਬੀਜੇਪੀ 'ਚ ਜਾਏ ਵੀ ਜਿੱਦਾਂ।
ਮੇਰਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਮੇਰਾ ਲੀਡਰ ਆ ਔਰ ਮੈਂ ਕਦੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਛੱਡ ਸਕਦਾ, ਕਿਉਂਕਿ ਪੋਲੀਟੀਕਲ ਸੰਬੰਧ ਹੋਰ ਹੁੰਦੇ, ਇਹ ਪਰਿਵਾਰਕ ਸੰਬੰਧ ਨੇ ਔਰ ਇਹਨਾਂ ਪਰਿਵਾਰਕ ਸੰਬੰਧਾਂ ਨੂੰ ਮੈਂ ਹਮੇਸ਼ਾ ਹੀ ਬੜਾ ਸੌਫਟ ਰੱਖਦਾ ਵਾਂ।
ਜੀ।
ਠੀਕ ਹੈ, ਪਹੁੰਚੇ ਨੇ ਆਗੂ ਅੱਜ।
ਸਾਡੇ ਅੱਜ ਕੌਮ ਦੇ ਆਗੂ ਔਰ ਰਾਜ ਗਾਇਕ, ਜਿਨ੍ਹਾਂ ਨੂੰ ਪੂਰੇ ਪੰਜਾਬ ਨੇ ਨਹੀਂ, ਪੂਰੇ ਭਾਰਤ ਨੇ ਬੜਾ ਮਾਣ ਦਿੱਤਾ, ਹੰਸਰਾਜ ਹੰਸ ਜੀ ਅੱਜ ਸਾਡੇ ਦਾਨਵ ਸਾਹਿਬ ਦੇ ਨਿਵਾਸ ਸਥਾਨ ਤੇ ਪਹੁੰਚੇ। ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦੇ ਇੱਥੇ ਪਹੁੰਚਣ ਤੇ welcome ਕਰਦਾ, ਜੀ ਆਇਆਂ ਕਹਿੰਦਾ। ਬਹੁਤ ਬਹੁਤ।